ਜੀ ਫਰੈਂਡ, ਇਹ ਆਪਣਾ ਹੈਗਾ ਫਰੰਟ ਸਾਈਡ। ਫਰੰਟ ਸਾਈਡ ਦੇਖੋ, ਮੈਨੇ ਸਾਰੀਆਂ ਇਹ ਮੈਂ ਪਿਛਲੀ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਤੀ ਸੀਗੀ, ਹੈ ਨਾ, ਵੀ ਆਪਾਂ ਨੇ ਇਹ ਜਿਹੜੀ ਲੈ ਮਾਰਕਿੰਗ ਆਪਾਂ ਨੇ ਕਰ ਲਈ ਹੈ। ਸਾਰੇ ਨਿਸ਼ਾਨ ਜਿੱਥੇ ਜਿੱਥੇ ਲਗਾਵਾਂਗੇ, ਹੈ ਨਾ, ਇਹ ਆਪਾਂ ਨੇ ਲੈਸ ਦੇ ਨਿਸ਼ਾਨ ਆਪਾਂ ਨੇ ਲਗਾ ਲਏ ਨੇ, ਠੀਕ ਹੈ ਜੀ। ਵੈਸੇ ਇਹਦੇ ਉੱਪਰ ਹੁਣ ਆਪਾਂ ਜਿਹੜੀ ਲੈਸ ਆਪਾਂ ਰੱਖਾਂਗੇ, ਆਪਾਂ ਨੇ ਕੀ ਕਰਨਾ, ਦੇਖੋ ਆਪਣੀ ਲੈਸ ਦਾ ਹੈ ਨਾ ਪੁੱਠਾ ਪਾਸਾ ਰੱਖਾਂਗੇ ਆਪਾਂ, ਸ਼ਰਟ ਦਾ ਆਪਾਂ ਸਿੱਧਾ ਪਾਸਾ ਤੇ ਆਪਣੀ ਲੈਸ ਦਾ ਪੁੱਠਾ ਪਾਸਾ ਰੱਖਾਂਗੇ, ਹੈ ਨਾ, ਠੀਕ ਹੈ ਜੀ। ਇੰਜ ਕਰਕੇ ਦੇਖੋ ਆਪਾਂ ਨੇ ਸਿੱਧੀ ਸਾਈਡ ਆਪਾਂ ਨੇ ਨੀਚੇ ਰੱਖਣੀ ਹੈ, ਪੁੱਠੀ ਸਾਈਡ ਆਪਾਂ ਨੇ ਉੱਪਰ ਰੱਖਣੀ ਹੈ ਲੈਸ ਦੀ, ਠੀਕ ਹੈ ਜੀ। ਐਵੇਂ ਆਪਣੀ ਜਿਹੜੀ ਲੈਸ ਹੈ ਆਪਾਂ ਗੁੰਮ ਲਗਾਵਾਂਗੇ, ਬਿਲਕੁਲ ਵੀ ਇਹਦਾ ਪਤਾ ਨਹੀਂ ਲੱਗਣਾ ਹੈਗਾ, ਕਟਿੰਗ ਕੁਟਿੰਗ ਕਰਨ ਦੀ ਲੋੜ ਨਹੀਂ ਹੈ। ਦੇਖੋ ਅਗਰ ਜੇ ਆਪਾਂ ਐਵੇਂ ਸਿੱਧੀ ਰੱਖ ਕੇ ਐਵੇਂ ਲਗਾ ਲੈਂਦੇ ਹਾਂ, ਦੇਖੋ ਹੈ ਨਾ, ਜਿਹੜੀ ਆਹ ਚੀਜ਼ ਦਿੰਦੀ ਹੈ ਬਹੁਤ ਬੁਰੀ ਲੱਗਦੀ ਹੈ, ਫਿਰ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ, ਸੋਹਣੀ ਵੀ ਨਹੀਂ ਲੱਗਦੀ ਹੈਗੀ ਐਵੇਂ ਲਗਾਈ ਵੀ। ਇਸ ਕਰਕੇ ਆਪਾਂ ਇਹਨੂੰ ਅੰਡਰਗਰਾਉਂਡ ਲਗਾਵਾਂਗੇ, ਆਪਾਂ ਇਹਨੂੰ ਅੰਦਰ ਨੂੰ ਰੱਖਾਂਗੇ, ਠੀਕ ਹੈ ਜੀ। ਇਹ ਡਿਜ਼ਾਈਨ ਆਪਾਂ ਬਾਹਰਲੇ ਇੱਧਰਲੀ ਸਾਈਡ ਦਿਖਾਵਾਂਗੇ ਤੇ ਫਿਰ ਬਾਅਦ ਚ ਆਪਾਂ ਦੱਸਦੇ ਹਾਂ ਤੁਹਾਨੂੰ। ਚਲੋ ਜੀ, ਇਹਦੇ ਉੱਪਰ ਆਪਾਂ ਨੇ ਐਵੇਂ ਰੱਖ ਲੈਣੀ ਹੈ, ਠੀਕ ਹੈ ਜੀ। ਪੁੱਠੀ ਸਾਈਡ ਆਪਾਂ ਰੱਖ ਲੈਣੀ ਹੈ ਤੇ ਬਸ ਜਿੰਨਾ ਆਪਾਂ ਨੇ ਡਿਜ਼ਾਈਨ ਦਿਖਾਣਾ ਉਹ ਛੱਡ ਕੇ ਬਾਕੀ ਆਪਾਂ ਸਿਲਾਈ ਲਗਾਵਾਂਗੇ। ਇੰਜ ਕਰਕੇ ਆਪਾਂ ਸਿਲਾਈ ਲਗਾਵਾਂਗੇ। ਦੇਖੋ ਜੀ, ਇੰਜ ਕਰਕੇ ਆਪਾਂ ਸਾਰੇ ਆਪਣੀ ਨੀਚੇ ਧੁਰ ਤੱਕ ਆਪਾਂ ਸਿਲਾਈ ਲਗਾ ਲਵਾਂਗੇ।
ਤਿੰਨ ਮੈਨੂੰ
ਚੁੱਪ ਕਰ।
ਛੇ ਆਇਆ ਹਾਂ ਹਾਂ ਹੁੰਦੀ ਆ। ਨੇਲਸ ਕੱਟ ਯਕੜੀ ਸ਼੍ਰੀ ਰਾਣੀ।
ਠੀਕ ਹੈ ਜੀ, ਦੇਖੋ ਇੰਜ ਕਰਕੇ ਆਪਣੀ ਇਹ ਲੈਸ ਲੱਗ ਗਈ ਹੈ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਆਪਾਂ ਇਹਨੂੰ ਗੁੰਮ ਕਰਨਾ। ਗੁੰਮ ਕਰਨ ਦਾ ਬਸ ਜਮਾ ਸਿੰਪਲ ਜਿਹਾ ਆਸਾਨ ਜਿਹਾ ਤਰੀਕਾ।
ਠੀਕ ਹੈ ਜੀ। ਇਹ ਲੈਸ ਦੇਖੋ ਆਪਾਂ ਨੇ ਇੱਧਰ ਨੂੰ ਲਗਾਈ ਸੀਗੀ ਨਾ, ਹੁਣ ਆਪਾਂ ਇਹਨੂੰ ਇਹ ਇੰਜ ਕਰ ਦੇਵਾਂਗੇ। ਠੀਕ ਹੈ ਜੀ। ਆ ਦੇਖੋ ਇੰਜ ਇੰਜ ਸੀਗੀ ਆਪਣੀ ਇਹ, ਇਹਨੂੰ ਆਪਾਂ ਚੱਕ ਕੇ ਇੰਜ ਪਲਟਾ ਦੇਵਾਂਗੇ। ਚਾਹੇ ਤੁਸੀਂ ਤਾਂ ਇਹਦੇ ਉੱਤੇ ਪਹਿਲਾਂ ਪ੍ਰੈਸ ਮਾਰ ਸਕਦੇ ਹੋ। ਆ ਦੇਖੋ, ਠੀਕ ਹੈ ਜੀ।
ਨਹੀਂ ਮਾਰ ਸਕਦੇ।
ਇਹ ਇੱਥੋਂ ਆਪਾਂ ਨੇ ਬਿਲਕੁਲ ਇੱਕ ਸਾਰ ਰੱਖਣਾ, ਇਹ ਉੱਪਰ ਨੀਵਾਂ ਨਹੀਂ ਕਰਨਾ, ਇੰਜ ਨਹੀਂ ਕਰਨਾ ਹੈਗਾ। ਬਿਲਕੁਲ ਇੱਕ ਸਾਰ ਰੱਖ ਕੇ ਆਪਾਂ ਸਿਲਾਈ ਲਗਾ ਲਵਾਂਗੇ। ਤੇ ਲਓ ਜੀ, ਬਸ ਆਪਾਂ ਨੇ ਇੰਜ ਕਰਦੇ ਜਾਣਾ।
ਹਮ
ਠੀਕ ਹੈ ਜੀ, ਐਵੇਂ ਚਾਹੇ ਤੁਸੀਂ ਤਾਂ ਸਿਲਾਈ ਜਿਹੜੀ ਵਿੱਚ ਜੜ 'ਚ ਵੀ ਲਗਾ ਸਕਦੇ ਹੋ, ਚਾਹੇ ਥੋੜੀ ਜਿਹੀ ਆਪਾਂ ਕੰਕਰ ਦੀ ਜਿਹੜੀ ਸਿਲਾਈ ਕਹਿੰਦੇ ਆ ਉਹ ਵੀ ਆਪਾਂ ਲਗਾ ਸਕਦੇ ਹਾਂ। ਮੈਂ ਬਿਲਕੁਲ ਜੜ 'ਚ ਲਗਾ ਰਹੀ ਹਾਂ ਇਹਦੇ, ਤਾਂ ਕਿ ਜਿਹੜੀ ਉੱਪਰ ਆਪਣੀ ਸਿਲਾਈ ਨਾ ਦਿਖੇ। ਆ ਦੇਖੋ, ਬਿਲਕੁਲ ਵੀ ਸਿਲਾਈ ਵੀ ਨਹੀਂ ਦਿਖੂਗੀ।
ਹੈਲੋ ਗਾਇਸ, ਕਿਸ
ਆ ਦੇਖੋ, ਸਿਲਾਈ ਆਪਣੀ ਬਿਲਕੁਲ ਵੀ ਨਜ਼ਰ ਨਹੀਂ ਆਊਗੀ।
ਹੈਲੋ ਗਾਇਸ,
ਦੇਖੋ, ਪਤਾ ਹੀ ਨਹੀਂ ਲੱਗਣਾ ਹੈਗਾ ਕਿ ਆਪਾਂ ਨੇ ਸਿਲਾਈ ਵੀ ਲਗਾਈ ਹੈ।
ਦੇਖਾਂ ਦੇਖਾਂ ਦੇਖਾਂ।
ਆ ਦੇਖੋ ਜੀ, ਆ ਦੇਖੋ ਜੀ, ਕਿੰਨੀ ਫਿਨਿਸ਼ਿੰਗ ਨਾਲ ਦੇਖੋ ਆਪਣੀ ਇਹ ਸਿਲਾਈ ਜਿਹੜੀ ਲੱਗ ਗਈ ਹੈ, ਲੈਸ ਲੱਗ ਗਈ ਹੈ। ਤੇ ਤੁਸੀਂ ਇੰਜ ਦੇਖੋ, ਗੌਰ ਨਾਲ ਦੇਖੋ, ਆਪਣੀ ਸਿਲਾਈ ਵੀ ਉੱਪਰ ਜਿਹੜੀ ਲੱਗੀ ਹੈ ਨਾ, ਆਪਾਂ ਨੇ ਦਬਮੀ ਲਗਾਈ ਹੈ, ਬਿਲਕੁਲ ਵੀ ਨਹੀਂ ਸ਼ੋ ਹੋ ਰਹੀ, ਕਿਉਂਕਿ ਆਪਾਂ ਨੇ ਜਿਹੜੀ ਸਿਲਾਈ ਹੈ ਬਿਲਕੁਲ ਇਹਦੀ ਜੜ 'ਚ ਲਗਾਈ ਹੈ, ਇਹ ਕੱਪੜੇ ਦੇ ਲੈਸ ਦੇ ਬਿਲਕੁਲ ਜੜ 'ਚ। ਠੀਕ ਹੈ ਜੀ। ਆ ਦੇਖੋ, ਐਵੇਂ ਜੜ 'ਚ ਲਗਾਈ ਹੈ, ਬਿਲਕੁਲ ਵੀ ਨਹੀਂ ਦੇਖੋ ਸ਼ੋ ਹੋਊਗੀ। ਠੀਕ ਹੈ ਜੀ, ਇੰਜ ਕਰਕੇ ਲੱਗ ਗਈ। ਤੇ ਪਿੱਛੇ ਵੀ ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਆਈ ਹੈ। ਆ ਦੇਖੋ, ਨਾ ਆਪਾਂ ਨੂੰ ਕੋਈ ਇੰਟਰਲੋਕ ਕਰਨ ਦੀ ਲੋੜ, ਨਾ ਕੋਈ ਕਟਿੰਗ ਕਰਨ ਦੀ ਲੋੜ। ਠੀਕ ਹੈ ਜੀ। ਆ ਦੇਖੋ ਕਿੰਨੀ ਵਧੀਆ ਆਪਣੀ ਜਿਹੜੀ ਲੈਸ ਹੈ ਇਹ ਲੱਗ ਗਈ ਹੈ।
ਉਹ ਇੰਟਰਲੋਕ ਹੁੰਦੀ ਸੀ ਥੋੜਾ ਲਾਇਆ।
ਠੀਕ ਹੈ ਜੀ। ਹੁਣ ਆਪਾਂ ਦੂਜੀ ਸਾਈਡ ਵੀ ਐਵੇਂ ਲਗਾ ਲਵਾਂਗੇ ਤੇ ਫਿਰ ਪੂਰੀ ਕਮੀਜ਼ ਆਪਾਂ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ। ਐਵੇਂ ਲਗਾ ਸਕਦੇ ਹੋ ਤੁਸੀਂ ਗੁੰਮ ਲੈਸ। ਤੇ ਲਓ ਜੀ, ਐਵੇਂ ਆਪਾਂ ਦੂਜੀ ਸਾਈਡ ਵੀ ਐਵੇਂ ਲਗਾਵਾਂਗੇ। ਤੇ ਚਲੋ ਜੀ ਫਰੈਂਡ, ਐਵੇਂ ਕਰਕੇ ਆਪਾਂ ਹੈ ਨਾ ਇੱਧਰਲੀ ਸਾਈਡ ਵੀ ਆਪਾਂ ਐਵੇਂ ਲੈਸ ਲਗਾ ਲਵਾਂਗੇ। ਤੇ ਤੁਸੀਂ ਨਾ ਕਦੇ ਵੀ ਲੈਸ ਲਗਾਉਣੀ ਹੈ ਤਾਂ ਐਵੇਂ ਗੁੰਮੀ ਲਗਾਇਆ ਕਰੋ, ਕਦੇ ਵੀ ਤੁਸੀਂ ਉੱਪਰ ਧਰ ਕੇ ਲੈਸ ਨਾ ਲਗਾਇਆ ਕਰੋ। ਉਹ ਜਿਹੜੀ ਆਪਾਂ ਲੈਸ ਉੱਪਰ ਧਰ ਕੇ ਲਗਾਉਂਦੇ ਹਾਂ ਨਾ, ਇੱਕ ਤਾਂ ਉਹ ਸੋਹਣੀ ਨਹੀਂ ਲੱਗਦੀ ਹੈਗੀ ਤੇ ਫਿਨਿਸ਼ਿੰਗ ਵੀ ਬਹੁਤ ਵਧੀਆ ਨਹੀਂ ਆਉਂਦੀ ਹੈਗੀ ਉਹਦੀ। ਠੀਕ ਹੈ ਜੀ। ਐਵੇਂ ਅਗਰ ਤੁਸੀਂ ਗੁੰਮ ਲੈਸ ਲਗਾਉਂਦੇ ਹੋ ਤਾਂ ਇਹਦੇ ਨਾਲ ਜਿਹੜਾ ਸੂਟ ਹੈ ਤੁਹਾਡਾ ਐਨ ਪੂਰੇ ਵਧੀਆ ਸੋਹਣਾ ਲੱਗਦਾ ਜੀ। ਠੀਕ ਹੈ ਜੀ। ਐਵੇਂ ਕਰਕੇ ਆਪਾਂ ਨੇ ਦੇਖੋ ਦੂਜੀ ਸਾਈਡ ਵੀ ਜਿਹੜੀ ਲੈਸ ਲਗਾ ਲਈ ਹੈ। ਤੇ ਜਦੋਂ ਆਪਾਂ ਇਹ ਮੋੜਦੇ ਆ ਨਾ, ਐਵੇਂ ਦੂਜੀ ਦੂਜੀ ਸਾਈਡ ਮੋੜਦੇ ਆ, ਤਾਂ ਜ਼ਿਆਦਾਤਰ ਤੁਸੀਂ ਹੈ ਨਾ ਜਿਹੜੀ ਸਿਲਾਈ ਹੈ ਬਿਲਕੁਲ ਜੜ 'ਚ ਹੀ ਲਗਾਇਓ ਹੈ ਨਾ, ਲੈਸ ਤੇ ਕੱਪੜੇ ਦੇ ਵਿੱਚ, ਤਾਂ ਕਿ ਜਿਹੜੀ ਆਪਾਂ ਸਿਲਾਈ ਲਗਾਈਏ ਉਹ ਸਿਲਾਈ ਬਿਲਕੁਲ ਵੀ ਸ਼ੋਅ ਨਾ ਹੋਵੇ, ਪਤਾ ਹੀ ਨਾ ਲੱਗੇ ਵੀ ਆਪਾਂ ਨੇ ਇਹ ਜਿਹੜੀ ਲੈਸ ਲਗਾਈ ਤਾਂ ਲਗਾਈ ਕਿਵੇਂ ਹੈ। ਠੀਕ ਹੈ ਜੀ। ਅਗਰ ਜੇ ਆਪਾਂ ਜ਼ਿਆਦਾ ਉੱਪਰ ਸਿਲਾਈਆਂ ਦਿਖਾਉਂਦੇ ਹਾਂ ਨਾ, ਤਾਂ ਸੋਹਣੀਆਂ ਨਹੀਂ ਲੱਗਦੀਆਂ ਹੈਗੀਆਂ ਸਿਲਾਈਆਂ ਵਗੈਰਾ ਲੱਗੀਆਂ ਹੋਈਆਂ। ਤੇ ਬਸ ਐਵੇਂ ਕਰਕੇ ਆਪਾਂ ਨੇ ਦੇਖੋ ਪੂਰੀ ਆਪਣੀ ਦੋਨੇ ਸਾਈਡ ਹੀ ਆਪਾਂ ਸ਼ਰਟ 'ਤੇ ਜਿਹੜੀ ਲੈਸ ਲਗਾ ਲਈ ਹੈ। ਤੇ ਪਲੀਜ਼ ਜਿਹੜੇ ਚੈਨਲ 'ਤੇ ਨਵੇਂ ਆਏ ਹੋ, ਲਾਈਕ ਜ਼ਰੂਰ ਕਰਕੇ ਜਾਇਓ, ਸਬਸਕ੍ਰਾਈਬ ਆਪਣੇ ਚੈਨਲ ਨੂੰ ਜ਼ਰੂਰ ਕਰਿਓ। ਇੱਦਾਂ ਦੀਆਂ ਵੀਡੀਓ ਤੁਹਾਨੂੰ ਮੇਰੇ ਚੈਨਲ 'ਤੇ ਦਿੰਦੀਆਂ ਰਹਿਣਗੀਆਂ, ਆਪਾਂ ਮਿਕਸ ਹੀ ਵੀਡੀਓ ਪਾਇਆ ਕਰਾਂਗੇ। ਠੀਕ ਹੈ ਜੀ। ਤੇ ਲਓ ਜੀ, ਐਵੇਂ ਆਪਣੀ ਦੇਖੋ ਲੈਸ ਲੱਗ ਗਈ ਹੈ ਤੇ ਐਵੇਂ ਹੀ ਆਪਾਂ ਚਾਕਾਂ ਤੇ ਬਾਹਾਂ 'ਤੇ ਵੀ ਆਪਾਂ ਲਗਾ ਸਕਦੇ ਹਾਂ। ਠੀਕ ਹੈ ਜੀ। ਤੇ ਐਵੇਂ ਦੇਖੋ ਆਪਣੇ ਪੂਰਾ ਸੂਟ ਹੈ ਜਿਹੜੇ ਸ਼ਰਟ 'ਤੇ ਆਪਣੀ ਲੱਗ ਗਈ ਹੈ ਤੇ ਫਿਨਿਸ਼ਿੰਗ ਤੁਸੀਂ ਬੈਕ ਸਾਈਡ ਵੀ ਦੇਖੋ ਚੈੱਕ ਕਰ ਸਕਦੇ। ਤੇ ਬਸ ਆਪਣਾ ਇਹ ਸ਼ਰਟ ਹੋ ਗਈ ਹੈ ਕੰਪਲੀਟ, ਯਾਨੀ ਕਿ ਲੈਸ ਵਗੈਰਾ ਆਪਣੀ ਲੱਗ ਗਈ ਹੈ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ, ਕੱਲ੍ਹ ਨੂੰ ਆਪਾਂ ਤੁਹਾਨੂੰ ਗਲੇ 'ਤੇ ਲੈਸ ਵਗੈਰਾ ਲਗਾਉਣੀ ਤੇ ਗਲਾ ਕਟਿੰਗ ਕਰਨਾ ਦੱਸਾਂਗੇ ਬੁਕਰਮ 'ਤੇ। ਤੇ ਆਪਾਂ ਕੱਲ੍ਹ ਨੂੰ ਫਿਰ ਮਿਲਾਂਗੇ। Okay, tata, bye bye.